ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਵਾਰੀ ਇੱਕ ਭਾਈ ਆਪਣੇ ਸਹੁਰੇ ਗਿਆ ਤੇ ਉੱਥੇ ਉਹਦੀ ਖੂਬ ਸੇਵਾ ਹੋਈ। ਉਸ ਭਾਈ ਦੀ ਸੱਸ ਨੇ ਉਹਨੂੰ ਖਾਣ ਲਈ ਬਹੁਤ ਸਾਰੇ ਪਕਵਾਨ ਬਣਾ ਕੇ ਦਿੱਤੇ ਤੇ ਮਿੱਠੇ 'ਚ ਉਹਨਾਂ ਨੇ ਬਣਾ ਕੇ ਦਿੱਤੇ ਗੁਲਗੁਲੇ। ਤੇ ਉਸ ਭਾਈ ਨੂੰ ਗੁਲਗੁਲੇ ਬਹੁਤ ਸਵਾਦ ਲੱਗੇ, ਪਰ ਉਹਨੇ ਗੁਲਗੁਲੇ ਕਦੇ ਨਹੀਂ ਖਾਧੇ ਸੀ ਪਹਿਲਾਂ। ਤਾਂ ਉਹਨੇ ਆਪਦੇ ਸਹੁਰਿਆਂ ਤੋਂ ਨਾਮ ਪੁੱਛ ਲਿਆ ਵੀ ਇਸ ਚੀਜ਼ ਨੂੰ ਕੀ ਕਹਿੰਦੇ ਆ। ਉਹਦੇ ਸਹੁਰਿਆਂ ਨੇ ਦੱਸਤਾ ਵੀ ਭਾਈ ਇਹਨੂੰ ਗੁਲਗੁਲੇ ਕਹਿੰਦੇ ਆ। ਤੇ ਉਹਨੇ ਸੋਚਿਆ ਵੀ ਕਿਤੇ ਮੈਂ ਨਾਮ ਨਾ ਭੁੱਲ ਜਾਂ। ਜਦੋਂ ਉਹ ਰਸਤੇ 'ਚ ਵਾਪਸ ਜਾ ਰਿਹਾ ਹੁੰਦਾ ਤਾਂ ਯਾਦ ਕਰਦਾ ਜਾਂਦਾ, ਜਿਵੇਂ ਰੱਟਾ ਲਾਉਂਦੇ ਹੁੰਦੇ ਆ, ਗੁਲਗੁਲੇ, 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 ਐਂ ਬੋਲਦਾ ਦੁਹਰਾਉਂਦਾ ਤੁਰਿਆ ਜਾਂਦਾ। ਰਸਤੇ 'ਚ ਇੱਕ ਖੱਡਾ ਆਉਂਦਾ। ਜਦੋਂ ਉਹ ਉਹਨੂੰ ਛਾਲ ਮਾਰ ਕੇ ਟੱਪਣ ਲੱਗਦਾ ਤਾਂ ਉਹਦੇ ਮੂੰਹ 'ਚੋਂ ਨਿਕਲਦਾ ਅੱਪੜੇ। ਤਾਂ ਉਹ ਗੁਲਗੁਲੇ ਭੁੱਲ ਜਾਂਦਾ ਤੇ ਫਿਰ ਉਹ ਬੋਲਦਾ ਜਾਂਦਾ, ਅੱਪੜੇ, ਅੱਪੜੇ, ਅੱਪੜੇ। ਉਹਦੇ ਉਹੀ ਯਾਦ ਰਹਿ ਜਾਂਦਾ। ਬੋਲਦਾ ਬੋਲਦਾ ਜਾਂਦਾ, ਆਪਣੇ ਘਰ ਪਹੁੰਚ ਜਾਂਦਾ। ਉੱਥੇ ਜਾ ਕੇ ਸਭ ਤੋਂ ਪਹਿਲਾਂ ਉਹਦੀ ਘਰ ਵਾਲੀ ਕੋਲੇ ਜਾਂਦਾ ਤੇ ਉਹਨੂੰ ਕਹਿੰਦਾ ਵੀ ਤੇਰੇ ਘਰਦਿਆਂ ਨੇ ਮੈਨੂੰ ਇੰਨੀ ਸਵਾਦ ਚੀਜ਼ ਬਣਾ ਕੇ ਖਵਾਈ, ਤੂੰ ਮੈਨੂੰ ਕਦੇ ਵੀ ਨਹੀਂ ਖਵਾਈ, ਤੇ ਵੀ ਮੈਨੂੰ ਹੁਣੇ ਹੀ ਅੱਪੜੇ ਬਣਾ ਕੇ ਖਵਾ। ਉਹ ਕਹਿੰਦੀ ਵੀ ਅੱਪੜੇ ਤਾਂ ਮੈਨੂੰ ਪਤਾ ਨਹੀਂ ਕਿਵੇਂ ਬਣਦੇ, ਨਾ ਮੈਂ ਕਦੇ ਖਾਧੇ ਤੇ ਨਾ ਮੈਂ ਕਦੇ ਸੁਣੇ। ਉਹ ਕਹਿੰਦਾ ਵੀ ਤੂੰ ਬਹੁਤ ਤੇਜ਼ ਚੀਜ਼ ਹੈ, ਤੂੰ ਲੱਛਣ ਕਰਦੀ ਹੈ ਵੀ ਨਾ ਤੂੰ ਮੈਨੂੰ ਪਹਿਲਾਂ ਕਦੇ ਖਵਾਈ ਤੇ ਤੂੰ ਹੁਣ ਵੀ ਮੁੱਕਰਦੀ ਹੈ, ਤੇ ਖਾ ਕੇ ਮੈਂ ਤੇਰੇ ਘਰੇ ਹੀ ਆਇਆ। ਤੁਰਦੀ ਤੁਰਦੀ, ਵੱਧਦੀ ਵੱਧਦੀ ਬਹਿਸ ਬਸਈਏ ਤੋਂ ਕੁੱਟ ਕੁਟਾਪੇ ਤੇ ਆ ਜਾਂਦੀ ਹੈ। ਜਦੋਂ ਉਹ ਨਹੀਂ ਮੰਨਦੀ ਗੱਲ ਤਾਂ ਖਾਵੰਦ ਆਪਣੀ ਬੀਵੀ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ, ਚੀਕ ਚਿਹਾੜਾ ਪੈ ਜਾਂਦਾ ਤੇ ਰੌਲਾ ਸੁਣ ਕੇ ਇੱਕ ਗੁਆਂਢਣ ਆ ਜਾਂਦੀ ਹੈ। ਉਹ ਕਹਿੰਦੀ ਵੀ ਵੇ ਭਾਈ, ਤੂੰ ਕੀ ਬੁਰਾ ਹਾਲ ਕੀਤਾ ਹੈ, ਦੇਖ ਤਾਂ ਸਹੀ ਇਹਦਾ ਕੀ ਹਾਲ ਹੋਇਆ ਪਿਆ, ਵਿਚਾਰੀ ਕੁੱਟ-ਕੁੱਟ ਕੇ ਗੁਲਗੁਲੇ ਵਰਗੀ ਕੀਤੀ ਗਈ ਹੈ। ਤਾਂ ਉਹ ਭਾਈ ਨੂੰ ਯਾਦ ਆ ਜਾਂਦਾ। ਉਹ ਕਹਿੰਦਾ, ਹਾਂ, ਮੈਂ ਗੁਲਗੁਲੇ ਖਾਣੇ ਆ।